ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਚੋਣ ਪ੍ਰਚਾਰ ਚੱਲ ਰਿਹਾ। ਦੂਜੇ ਪਾਸੇ ਗੱਲ ਕਰੀਏ ਜ਼ਿਲ੍ਹਾ ਸੰਗਰੂਰ ਦੀ, ਤਾਂ ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਚੋਣ ਲੜ ਰਹੇ ਨੇ ਤੇ ਦੂਜੇ ਮੁਕਾਬਲੇ ਮੀਤ ਹੇਅਰ ਤੇ ਸੁਖਪਾਲ ਖਹਿਰਾ ਚੋਣ ਲੜ ਰਹੇ ਨੇ। ਗੱਲ ਕਰੀਏ ਆਮ ਆਦਮੀ ਪਾਰਟੀ ਦੇ ਮੀਤ ਹੇਅਰ ਦੀ, ਤਾਂ ਲਗਾਤਾਰ ਨਿਸ਼ਾਨਿਆਂ ਤੇ ਲੈ ਰਹੇ ਨੇ ਸਿਮਰਨਜੀਤ ਮਾਨ ਨੂੰ, ਤਾਂ ਜਿਸ ਤੋਂ ਬਾਅਦ ਅੱਜ ਸਿਮਰਨਜੀਤ ਸਿੰਘ ਮਾਨ ਦੇ ਗਰੁੱਪ ਦੇ ਵੱਲੋਂ ਵੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕਿਵੇਂ ਦੇਖਦੇ ਹੋ, ਮੀਤ ਹੇਅਰ ਲਗਾਤਾਰ ਸਿਮਰਨਜੀਤ ਸਿੰਘ ਮਾਨ ਨੂੰ ਟਾਰਗੇਟ ਕਰ ਰਹੇ ਨੇ, ਅਸੀਂ ਕਹਦੇ ਜਨਰਲ ਡਾਇਰ ਨੂੰ ਲੈ ਕੇ ਜਾਂ ਹੋਰ ਬਿਆਨਾਂ ਨੂੰ ਲੈ ਕੇ, ਕਿਵੇਂ ਦੇਖਦੇ?
ਜਦੋਂ ਇਹਨਾਂ ਕੋਲੇ ਕੋਈ ਡਿਵੈਲਪਮੈਂਟ ਨਹੀਂ, ਕੋਈ ਗੱਲ ਨਹੀਂ, ਤੇ ਫਿਰ ਇਹ ਪੁਰਾਣੇ ਗੱਲਾਂ ਨੂੰ ਲੈ ਕੇ ਗੱਲ ਕਰਨਗੇ। ਅਸੀਂ ਤੇ ਗੱਲ ਕਰਨੀ ਮੁੱਦਿਆਂ ਦੇ ਉੱਤੇ। ਅਸੀਂ ਪਹਿਲਾਂ ਇਹ ਦੱਸੋ, ਸਾਨੂੰ ਜਵਾਬ ਦੇਣ ਕਿ ਜਿਹੜੇ ਗੁਰਮੀਤ ਮੀਤ ਹੇਅਰ ਹੈਗੇ ਆ, ਇਹ ਕਿਸ ਆਈਡੀਓਲੋਜੀ ਤੇ ਚੋਣ ਲੜ ਰਹੇ ਹੈਗੇ ਆ? ਬਾਹਰ ਇਹਨਾਂ ਦੀ ਪਾਰਟੀ ਆਮ ਆਦਮੀ ਪਾਰਟੀ ਨੂੰ ਲੋਕਾਂ ਨੂੰ ਤੇ ਕਹਿੰਦੇ ਆ ਕਿ ਸਾਨੂੰ ਕਾਂਗਰਸ ਮਾੜੀ ਹੈ, ਬੀਜੇਪੀ ਮਾੜੀ ਹੈ, ਤੇ ਅੱਜ ਕਾਂਗਰਸ ਨਾਲ ਗਠਬੰਧਨ ਹੈਗਾ ਪੂਰੇ ਦੇਸ਼ ਦੇ ਵਿੱਚ, ਤੇ ਇੱਥੇ ਪੰਜਾਬ ਦੇ ਵਿੱਚ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਝੂਠ ਬੋਲਦੇ ਆ। ਇਹ ਸੰਗਰੂਰ ਦੇ ਲੋਕ ਵੋਟਰਾਂ ਨਾਲ ਧੋਖਾ ਹੈ, ਪੰਜਾਬ ਦੇ ਵੋਟਰਾਂ ਨਾਲ ਧੋਖਾ ਹੈ ਕਿ ਦੇਸ਼ ਦੇ ਵੋਟਰਾਂ ਨਾਲ ਧੋਖਾ ਹੈ? ਆਮ ਆਦਮੀ ਪਾਰਟੀ ਨੂੰ ਪਾਈ ਹੋਈ ਵੋਟ ਕਿਹਨੂੰ ਜਾਏਗੀ? ਆਮ ਆਦਮੀ ਪਾਰਟੀ ਨੂੰ ਪਾਈ ਹੋਈ ਵੋਟ ਆਮ ਆਦਮੀ ਪਾਰਟੀ ਨੂੰ ਜਾਏਗੀ, ਕਾਂਗਰਸ ਨੂੰ ਜਾਏਗੀ, ਇੰਡੀਆ ਗਠਬੰਧਨ ਨੂੰ ਜਾਏਗੀ ਕਿ ਬੀਜੇਪੀ ਨੂੰ ਜਾਏਗੀ? ਇਹਦੇ ਵਾਸਤੇ ਮੈਂ ਤੁਹਾਨੂੰ ਥੋੜੀ ਜਿਹੀ ਗੱਲ ਵੱਡੀ ਕਰ ਦੇਣਾ ਚਾਹੁੰਦਾ ਕਿ ਗੱਲ ਇੱਥੇ ਹੈਗੀ ਹੈ ਕਿ ਗੁਰਮੀਤ ਮੀਤ ਹੇਅਰ ਦੇ ਸਹੁਰਾ ਸਾਹਿਬ, ਇਹ ਦੇਖ ਰਹੇ ਹੋ ਤੁਸੀਂ ਜੀ, ਇਹ WFI।
ਤਸਵੀਰ ਦੇ ਵਿੱਚ ਇੱਕ ਵਾਰ ਹਾਈਲਾਈਟ ਕਰ ਸਕਦੇ ਹੋ ਕਿਹੜੇ ਨੇਗੇ ਇੱਕ ਵਾਰ ਸਹੁਰਾ ਸਾਹਿਬ? ਤਾਂ ਤਸਵੀਰ ਦੇਖ ਸਕਦੇ ਹੋ, ਇਹ ਉਹਨਾਂ ਦੇ ਸਹੁਰਾ ਸਾਹਿਬ ਨੇ।
ਹਾਂਜੀ, ਇਹ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ, ਇਹ ਜਿਹੜੇ ਆਪਣਾ ਦੇਸ਼ ਹੈਗਾ, ਉਹ ਉਸ ਦੇਸ਼ ਦੇ ਅਦਾਰੇ ਦੀ ਐਡਹੌਕ ਕਮੇਟੀ ਦੇ ਉੱਚ ਅਧਿਕਾਰੀ ਹੈਗੇ ਆ, ਮੈਂਬਰ ਹੈਗੇ ਆ। ਤੇ ਤੁਸੀਂ ਅੱਜ ਇਹ ਦੇਖ ਸਕਦੇ ਹੋ ਕਿ ਉਹ ਸੰਗਰੂਰ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਆ। ਲੋਕਾਂ ਨੂੰ ਆਪ ਦੀ ਸਿਕਿਉਰਿਟੀ ਦਾ, ਆਪ ਦੇ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦਾ ਰਸੂਖ ਦਿਖਾ ਕੇ, ਦਬਦਬਾ ਦਿਖਾ ਕੇ ਉਹ ਦਿਖਾਣਾ ਚਾਹੁੰਦੇ ਆ ਕਿ ਅਸੀਂ ਇਹਨੂੰ ਸੈਂਟਰ ਦੇ ਵਿੱਚ ਵਜ਼ੀਰ ਬਣਾਵਾਂਗੇ। ਉਸ ਗੱਲ ਨੂੰ ਦਿਖਾ ਕੇ, ਯਾਨੀ ਕਿ ਇਹ ਵੋਟਰਾਂ ਨੂੰ ਪਤਾ ਹੋਣਾ ਚਾਹੀਦਾ ਕਿ ਕਿਹਨੂੰ ਜਾਏਗੀ। ਇਸ ਗੱਲ ਦਾ ਭਗਵੰਤ ਮਾਨ ਨੂੰ ਵੀ ਪਤਾ ਹੈ ਕਿ ਭਗਵੰਤ ਮਾਨ ਨੇ ਨਵੰਬਰ ਦੇ ਵਿੱਚ ਇਹਨਾਂ ਤੋਂ ਸਾਰੇ ਦੇ ਸਾਰੇ ਅਦਾਰੇ ਖੋਹ ਲਏ ਸੀ, ਮੀਤ ਹੇਅਰ ਤੋਂ। ਮੀਤ ਹੇਅਰ ਤੋਂ ਇਸ ਲਈ ਅਦਾਰੇ ਖੋਹ ਲਏ ਸੀ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇਹ ਬੀਜੇਪੀ ਦੇ ਵਿੱਚ ਜਾਣ ਦੀ ਤਿਆਰੀ 'ਚ ਹੈਗਾ। ਤੇ ਫਿਰ ਉਸ ਤੋਂ ਬਾਅਦ ਥੋੜੇ ਦਿਨਾਂ ਬਾਅਦ ਹੀ ਮੀਤ ਹੇਅਰ ਸਾਹਿਬ ਦੇ ਸਹੁਰਾ ਸਾਹਿਬ ਨੂੰ ਐਡਹੌਕ ਕਮੇਟੀ ਦਾ ਉੱਚ ਅਧਿਕਾਰੀ ਨਿਯੁਕਤ ਕਰਤਾ ਜਾਂਦਾ ਹੈਗਾ। ਇਸ ਲਈ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈਗਾ, ਇਸ ਤਰੀਕਾਂ ਦੇ ਵਿੱਚ ਸਿਰਫ ਔਰ ਸਿਰਫ 15 ਤੋਂ 20 ਦਿਨ ਦਾ ਲਗਭਗ ਫਰਕ ਹੈਗਾ। ਪਰ ਤੁਸੀਂ ਇਹ ਗੱਲ ਦੱਸੋ ਹੁਣ, ਇਹ ਕਿਸ ਤਰ੍ਹਾਂ ਦੀ ਆਈਡੀਓਲੋਜੀ ਹੈ, ਕਿਸ ਤਰ੍ਹਾਂ ਦਾ ਸਟੈਂਡ ਹੈਗਾ ਕਿ ਇਹ ਇੱਕ ਬੰਨੇ ਇੱਥੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਕਾਂਗਰਸ ਨੂੰ ਗਾਲਾਂ ਕੱਢਦੇ ਆ, ਬਾਹਰ ਉਹਨਾਂ ਨਾਲ ਰਲ ਕੇ ਵੋਟਾਂ ਦੀ ਰਾਜਨੀਤੀ ਕਰਦੇ ਆ। ਤੇ ਫਿਰ ਜਿਹੜਾ ਇਹਨਾਂ ਦਾ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹ ਕਿਸ ਗੱਲ ਤੇ ਕਹਿੰਦਾ ਸੀ ਕਿ ਸਾਰੀ ਪਾਰਟੀਆਂ ਮਾੜੀਆਂ, ਸਾਨੂੰ ਸਵਰਾਜ ਚਾਹੀਦਾ, ਕਿ ਅੱਜ ਤੱਕ ਸਾਰੀ ਪਾਰਟੀਆਂ ਨੇ ਦੇਸ਼ ਨੂੰ ਲੁੱਟਿਆ ਤੇ ਦੇਸ਼ ਨੂੰ ਕੁੱਟਿਆ ਹੈਗਾ, ਤੇ ਅੱਜ ਉਹੀ ਪਾਰਟੀਆਂ ਦੇ ਨਾਲ, ਉਹੀ ਚੋਰ ਪਾਰਟੀਆਂ ਦੇ ਨਾਲ ਇਹ ਕਿਸ ਆਈਡੀਓਲੋਜੀ ਦੇ ਉੱਤੇ ਚੋਣ ਲੜ ਰਿਹਾ ਹੈਗਾ? ਤੇ ਸੰਗਰੂਰ ਦੇ ਵੋਟਰ ਜਾਗਦੀ ਜ਼ਮੀਰ ਵਾਲੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ।
ਤਾਂ ਮੀਤ ਹੇਅਰ ਦੀ ਗੱਲ ਕਰੀਏ, ਮੀਤ ਹੇਅਰ ਤਾਂ ਸਟੇਜਾਂ ਤੋਂ ਕਹਿੰਦੇ ਨੇ ਅਸੀਂ ਕਰਪਸ਼ਨ ਨਹੀਂ ਕਰਾਂਗੇ, ਨਾ ਮੈਂ ਪੈਸਾ ਖਾਧਾ ਤੇ ਨਾ ਮੈਂ ਖਾਣਾ, ਪਰ ਤੁਸੀਂ ਤਾਂ ਉਹਨਾਂ ਦੇ ਸਹੁਰਾ ਨੂੰ ਕਹਿ ਰਹੇ ਹੋ ਧੱਕੇ ਨਾਲ ਕਰ ਰਹੇ ਨੇ। ਕੀ ਪ੍ਰੂਫ ਕੀ ਆਪਣੇ ਕੋਲ?
ਮੀਤ ਹੇਅਰ ਸਾਹਿਬ ਨੂੰ ਇਹ ਪੁੱਛਣਾ ਚਾਹੀਦਾ, ਜੇਕਰ ਉਹ ਕਰਪਸ਼ਨ ਨਹੀਂ ਕਰਦੇ ਤੇ ਫਿਰ ਉਹਨਾਂ ਕੋਲੇ ਉਹਨਾਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਉਹਨਾਂ ਕੋਲ ਮੰਤਰੀ ਮੰਡਲ ਕਿਉਂ ਵਾਪਸ ਲਿੱਤੇ ਗਏ? ਕਿਸ ਗੱਲ ਕਰਕੇ ਵਾਪਸ ਲਿੱਤੇ ਗਏ? ਉਹਨਾਂ ਦੀ ਕਾਰਗੁਜ਼ਾਰੀ ਠੀਕ ਨਹੀਂ ਸੀ, ਤਾਂ ਕਰਕੇ ਉਹਨਾਂ ਕੋਲ ਮੰਤਰੀ ਮੰਡਲ ਵਾਪਸ ਲਿੱਤੇ ਗਏ। ਜੇਕਰ ਕਾਰਗੁਜ਼ਾਰੀ ਠੀਕ ਹੁੰਦੀ ਤੇ ਤਾਂ ਕਰਕੇ ਲੋਕਾਂ ਦੇ, ਦੇਸ਼ ਦਾ, ਵੋਟਰਾਂ ਦਾ ਪੈਸਾ, ਇਹ ਤੁਸੀਂ ਦੱਸੋ, ਇਹ ਇਹਨਾਂ ਨੇ ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਹੈ, ਮੇਰਠ ਦੀ ਅਖਬਾਰ ਆ, ਮੇਰਠ ਦੇ ਉਹਦੇ ਸੋਹਰਾ ਸਾਹਿਬ ਹੈਗੇ ਆ। ਇਹ ਖੇਡ ਵਤਨਾਂ ਦੀ ਤੁਸੀਂ ਦੱਸੋ, ਇਹ ਮੇਰਠ ਦੀ ਅਖਬਾਰ ਹੈ ਜੀ, ਉੱਪਰ ਪੜ੍ਹ ਸਕਦੇ ਹੋ ਤੁਸੀਂ, ਇਹਦੇ ਉੱਤੇ ਸਪੈਸੀਫਿਕਲੀ ਪੂਰਾ ਪੇਜ ਹੈ। ਇਹ ਐਡਾ ਪੇਜ ਇਹ ਕਿਸ ਲਈ ਹੈ? ਇਹ ਪੰਜਾਬ ਦੇ ਮਿਹਨਤ ਦੇ ਲੋਕਾਂ ਦਾ ਪੈਸਾ, ਟੈਕਸ ਦੀ ਕਮਾਈ ਉਹਨਾਂ ਦੀ, ਇਹ ਇਹਨਾਂ ਨੇ ਇਸ ਕਰਕੇ ਕਿ ਦੂਸਰੀ ਸਟੇਟਾਂ ਦੇ ਵਿੱਚ ਉਹਦਾ ਪ੍ਰਚਾਰ ਕਰਨ। ਇਹ ਸਾਰਾ ਦਾ ਸਾਰਾ ਉਹਨਾਂ ਦਾ ਜਿਹੜਾ ਸਹੁਰਾ ਸਾਹਿਬ ਹੈਗੇ ਆ, ਉਹ ਰਲ ਕੇ ਕਰਾ ਰਹੇ ਹੈਗੇ ਆ ਤੇ ਮੇਰਠ ਦੇ ਵਿੱਚ ਵੀ ਪ੍ਰਚਾਰ ਕਰਾ ਰਹੇ, ਕਿਉਂਕਿ ਮੀਤ ਹੇਅਰ ਨੂੰ ਇਹਨਾਂ ਨੇ ਬੀਜੇਪੀ ਦੇ ਵਿੱਚ ਲੈ ਕੇ ਜਾਣਾ। ਇਸ ਲਈ ਸੰਗਰੂਰ ਦੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਇਹ ਵੋਟ ਜੇਕਰ ਮੀਤ ਹੇਅਰ ਨੂੰ ਪਾਉਂਦੇ ਹੋ, ਉਹ ਵੋਟ ਕਾਂਗਰਸ ਨੂੰ ਜਾਂਦੀ ਹੈ ਕਿ ਉਹ ਵੋਟ ਬੀਜੇਪੀ ਨੂੰ ਜਾਂਦੀ, ਕਿ ਉਹ ਵੋਟ ਆਮ ਆਦਮੀ ਪਾਰਟੀ ਨੂੰ ਜਾਂਦੀ ਹੈ। ਸਾਡੀ ਇਸ ਗੱਲ ਦਾ ਜਵਾਬ ਮੀਤ ਹੇਅਰ ਦੇਵੇ ਕਿ ਇਹਨਾਂ ਨੇ ਡਿਵੈਲਪਮੈਂਟ ਦੇ ਨਾਮ ਤੇ ਕੀ ਕੀਤਾ। ਕਿਆ ਗੋਲਡੀ ਬਰਾੜ ਆਇਆ? ਕਿਆ BMW ਦੇ ਕਾਰਖਾਨੇ ਲੱਗੇ? ਕਿਆ VIP culture ਖਤਮ ਹੋਇਆ? ਕਿਆ MSP ਦੀ ਗੱਲ ਹੋਈ? ਇਹਨਾਂ ਦਾ ਇੱਕ ਵੀ, ਕਿਆ ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਲਿਖਿਆ ਸੀ ਕਿ ਇਹ ਪੰਜਾਬ ਦੇ ਉੱਤੇ ਕਰਜ਼ਾ ਲੈਣਗੇ? ਪੰਜਾਬ ਦਾ ਸੂਬਾ ਕਰਜ਼ੇ ਤੋਂ ਮੁਕਤ ਇਹਨਾਂ ਨੇ ਕਰਨਾ ਸੀ। ਇਹ ਕਹਿੰਦੇ ਸੀ ਕਿ ਅਸੀਂ ਤੇ IRS ਸਾਡਾ ਹੈਗਾ, ਅਸੀਂ ਤੇ ਬੜੇ ਆਰਾਮ ਨਾਲ ਕਰਜ਼ਾ ਮੁਕਤ ਕਰ ਦਿਆਂਗੇ।
ਸਿਮਰਨਜੀਤ ਮਾਨ ਤੇ ਲਗਾਤਾਰ ਮੀਤ ਹੇਅਰ ਟਾਰਗੇਟ ਕਰਦੇ ਨੇ। ਉਹਨਾਂ ਨੇ ਇਹ ਤਾਂ ਕਹਿਤਾ ਵੀ ਸਿਮਰਨਜੀਤ ਮਾਨ ਨੇ ਬੀਜੇਪੀ ਨੂੰ ਵੋਟ ਤੱਕ ਪਾਈ ਸੀ, ਤਾਂ ਉਸ ਨੂੰ ਕਿਵੇਂ ਦੇਖਦੇ?
ਵੋਟ ਜਿਹੜੀ ਹੈ, ਇਹ ਬੜੀ ਗੋਪਨੀਯਤਾ ਦਾ ਵਿਸ਼ੇ ਹੈਗਾ, ਮਤਲਬ ਬੜਾ ਪ੍ਰਾਈਵੇਸੀ ਵਾਲਾ ਵਿਸ਼ੇ ਹੈਗਾ। ਹੁਣ ਜਿਹੜਾ ਮੈਂਬਰ ਪਾਰਲੀਮੈਂਟ ਹੋਵੇ, ਉਹਨੂੰ ਵੋਟ ਪਾਉਣ ਦਾ ਅਧਿਕਾਰ ਹੈਗਾ ਕਿ ਨਹੀਂ ਹੈਗਾ? ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਦੱਸਿਆ ਸੀ ਕਿਸੇ ਨੇ ਕਿ ਉਹਨਾਂ ਨੇ ਵੋਟ ਕਿਹਨੂੰ ਪਾਈ? ਤੇ ਨਾਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬਾਹਰ ਆਂਦੇ ਪ੍ਰੈਸ ਨੂੰ ਸੰਬੋਧਨ ਕੀਤਾ ਸੀ। ਪ੍ਰੈਸ ਨੇ ਉਹਨਾਂ ਨੂੰ ਪੁੱਛਿਆ, ਤੁਸੀਂ ਵੋਟ ਕਿਹਨੂੰ ਪਾਈ? ਉਹ ਕਹਿੰਦੇ, ਜਿੱਥੇ ਮੇਰੀ ਕੌਮ ਨੇ ਕਿਹਾ, ਜਿੱਥੇ ਮੇਰੀ ਕੌਮ ਨੇ ਕਿਹਾ, ਉਹਨਾਂ ਦੀ ਕੌਮ ਨੇ, ਉਹਨਾਂ ਦੀ ਪੰਥ ਨੇ ਜਿੱਥੇ ਉਹਨਾਂ ਨੂੰ ਕਿਹਾ, ਉਹਨਾਂ ਨੇ ਉੱਥੇ ਵੋਟ ਪਾਤੀ। ਇਹ ਗੋਪਨੀਯਤਾ ਦੇ ਉੱਤੇ ਕਿੱਦਾਂ ਸਵਾਲ ਖੜੇ ਕਰ ਸਕਦੇ?
ਮੁਤਾਬਕ ਬਿਨਾਂ ਤੱਥਾਂ ਦੇ ਆਧਾਰ ਤੇ ਗੱਲ ਕਰ ਰਹੇ।
ਉਹ ਬਿਨਾਂ ਤੱਥਾਂ ਦੇ ਆਧਾਰ ਤੇ, ਉਹਨਾਂ ਦਾ ਬੇਸ ਨਹੀਂਗਾ, ਝੂਠ ਦੇ ਉੱਤੇ ਉਹ ਸਰਕਾਰ ਚਲਾ ਰਹੇ ਆ। ਤੁਸੀਂ ਦੇਖੋ, ਮੁਲਾਜ਼ਮ ਸਾਰੇ ਜਿਨ੍ਹਾਂ ਨੂੰ ਪੈਨਸ਼ਨਾਂ ਨਹੀਂ ਮਿਲੀਆਂ, ਇਹਨਾਂ ਦੇ ਕੋਲੇ, ਮੈਂ ਤੁਹਾਨੂੰ ਇਹ ਤੇ ਇੱਕ ਵਿਸ਼ੇ ਤੇ ਗੱਲ ਕੀਤੀ ਹੈ, ਮੇਰੇ ਕੋਲੇ 52 ਐਸੇ ਸਵਾਲ ਹੈਗੇ ਆ ਜਿਹਦਾ ਅਗਰ ਆਮ ਆਦਮੀ ਪਾਰਟੀ ਪੂਰਾ ਜਵਾਬ ਦੇ ਦੇਵੇ ਤੇ ਤੁਹਾਨੂੰ ਮੈਂ ਕੀ ਦੱਸਾਂ, ਇਹ ਇੱਕ ਵਾਰੀ ਨਿਗਾਹ ਮਾਰ ਲਓ।
ਪਰ ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਅਸੀਂ ਕੰਮਾਂ ਦੇ ਆਧਾਰ ਤੇ ਵੋਟ ਲਵਾਂਗੇ ਤੇ ਵੋਟ ਲੋਕ ਵੀ ਪਾਉਣਗੇ ਸਾਡੇ ਕੰਮਾਂ ਦੇ ਆਧਾਰ ਤੇ।
ਕਿਹੜੇ ਕੰਮ ਦੇ ਆਧਾਰ ਦੇ ਉੱਤੇ? ਕਿ ਐਨਓਸੀ ਦੀ ਸ਼ਰਤ ਰੱਖੀ ਸੀ, ਐਨਓਸੀ ਦੀ ਸ਼ਰਤ ਬਿਨਾਂ ਕਹੇ ਉਹਨਾਂ ਨੇ ਲਾਤੀ, ਉਹ ਕੰਮ ਦੇ ਆਧਾਰ ਤੇ। ਪ੍ਰਾਪਰਟੀ ਡੀਲਰਾਂ ਦੇ ਕੰਮਕਾਰ ਬੰਦ ਕਰਤੇ, ਪ੍ਰਾਪਰਟੀਆਂ ਲੈਣੀਆਂ ਵੇਚਣੀਆਂ, ਪੰਜਾਬ ਦਾ ਸੂਬਾ ਕਰਜ਼ਾਈ ਕਰਨ ਦੀ ਸ਼ਰਤ ਰੱਖੀ ਸੀ, ਇਸ ਕੰਮ ਦੇ ਆਧਾਰ ਤੇ ਉੱਤੇ। ਪੰਜਾਬ ਦੇ ਜਿਹੜੀ ਜਨਤਾ ਹੈਗੀ ਸੀ, ਹਰਾ ਪੈਨ ਜਿਹੜਾ ਕਹਿੰਦੇ ਸੀ ਕਿ ਬੇਰੁਜ਼ਗਾਰੀ ਖਤਮ ਕਰੇਗਾ, ਇਸ ਹਰੇ ਪੈਨ ਦੇ ਨਾਲ ਕਿਹੜੀ ਬੇਰੁਜ਼ਗਾਰੀ ਖਤਮ ਕੀਤੀ? ਟੈਂਕੀਆਂ ਤੇ ਚੜ੍ਹੇ ਬੱਚਿਆਂ ਦੇ ਧਰਨੇ ਖਤਮ ਕਰਨੇ ਸੀ ਇਸ ਆਧਾਰ ਤੇ ਕਿ ਉਹਨਾਂ ਨੂੰ ਕੁੱਟਣਾ ਸੀ?
ਇਸ ਆਧਾਰ ਤੇ। ਤੇ ਇਹ ਇਹਨਾਂ ਦਾ ਸਪੈਸੀਫਿਕਲੀ ਇਹਨਾਂ ਦਾ ਆਪ ਐਮਐਲਏ ਇਹ ਕੀ ਕਹਿ ਰਿਹਾ ਹੈਗਾ ਜੀ, "Cops linked to Raghav Chadha supporting drug trade." ਇਹਨਾਂ ਦੇ ਐਮਐਲਏ ਜਿਹੜੇ ਸਭ ਤੋਂ, ਜਿਹਦੇ ਨਾਂ ਤੇ ਇਹਨਾਂ ਨੇ ਸਰਕਾਰ ਬਣਾਈ, ਇਹਦੇ ਨਾਂ ਤੇ ਨਾਲ ਇਹਨਾਂ ਨੇ ਸਰਕਾਰ ਬਣਾਈ ਸੀ। ਤੇ ਇਹ ਤੇ ਜਾਗਦੀ ਜ਼ਮੀਰ ਵਾਲੇ ਆ ਤੇ ਸਮੇਂ-ਸਮੇਂ ਤੇ ਕਹਿੰਦੇ ਪਏ ਆ ਕਿ ਇਹ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਧੋਖਾ ਕੀਤਾ।
ਤੁਹਾਡੇ ਮੁਤਾਬਿਕ ਹੁਣ ਰਣਨੀਤੀ ਕਿੱਧਰ ਨੂੰ ਜਾ ਰਹੀ ਹੈ? ਅਸੀਂ ਉਹਨਾਂ ਦੇ ਸਹੁਰਾ ਸਾਹਿਬ ਦੀ ਤਸਵੀਰ ਵੀ ਦਿਖਾਈ ਹੈ, ਪੰਜਾਬ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ। ਗੱਲ ਕਰੀਏ, ਉਹਨਾਂ ਦੀ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀਆਂ, ਯੂਪੀ ਦੀ ਪੁਲਿਸ ਉਹਨਾਂ ਨੂੰ ਸਕਿਉਰਟੀ ਦੇ ਰਹੀ ਹੈ ਤੇ ਯੂਪੀ ਦੀ ਗੱਡੀ ਹੈ ਉਹਨਾਂ ਕੋਲੇ, ਯੂਪੀ ਨੰਬਰ ਦੀ। ਤਾਂ ਦੂਜੇ ਪਾਸੇ ਉਹ ਆਪ ਆਮ ਆਦਮੀ ਦੇ ਇੱਕ ਆਪਦੇ ਅਸੀਂ ਕਹਿ ਦਈਏ ਰਿਸ਼ਤੇਦਾਰ ਦਾ ਪ੍ਰਚਾਰ ਕਰ ਰਹੇ ਨੇ। ਇਹ ਗਾਜ ਜਾ ਕਿੱਧਰ ਨੂੰ ਰਹੀ ਹੈ ਅਖੀਰਲੀ ਕਹਾਣੀ?
ਇਹੀ ਤੇ ਸਵਾਲ ਮੀਤ ਹੇਅਰ ਤੋਂ ਲੈਣਾ ਚਾਹੀਦਾ, ਤੁਹਾਨੂੰ ਸਾਰਿਆਂ ਨੂੰ ਲੈਣਾ ਚਾਹੀਦਾ, ਕਿਉਂਕਿ ਪ੍ਰੈਸ ਹੀ ਇਹਨਾਂ ਤੋਂ ਸਵਾਲ ਪੁੱਛ ਸਕਦੀ ਹੈ ਕਿ ਜਾਂ ਬੀਜੇਪੀ ਸਵਾਲ ਪੁੱਛੇ ਉਹਨਾਂ ਨੂੰ ਕਿ ਇਸ ਜਗ੍ਹਾ ਤੇ ਹੋ ਕੀ ਰਿਹਾ ਹੈਗਾ। ਇਹ ਸਾਰੇ ਦੇ ਸਾਰੇ ਰਲ ਕੇ ਸਿਰਫ ਔਰ ਸਿਰਫ ਸਿਮਰਨਜੀਤ ਸਿੰਘ ਮਾਨ ਨੂੰ ਹਰਾਉਣਾ ਚਾਹੁੰਦੇ ਹੈਗੇ ਆ। ਇਹਨਾਂ ਦਾ ਇੱਕੋ ਹੀ ਟੀਚਾ ਹੈਗਾ, ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਸਿਮਰਨਜੀਤ ਮਾਨ ਨੂੰ ਹਰਾਉਣ ਦੇ ਲਈ।
ਅਖੀਰ ਇਹ ਸੀਟ ਬੀਜੇਪੀ ਜਿਤਾਉਣ ਦੇ ਲਈ ਇੱਥੇ ਜ਼ੋਰ ਲੱਗ ਰਿਹਾ ਜਾਂ ਫਿਰ ਆਮ ਆਦਮੀ ਦੇ ਮੀਤ ਹੇਅਰ?
ਇਹ ਜ਼ੋਰ ਲੱਗ ਰਿਹਾ ਜੀ, ਸਾਰੇ ਸਾਰੇ ਇਕੱਠੇ ਹੋ ਗਏ ਆ। ਹੁਣ ਇਹਨਾਂ ਬਾਰੇ ਮੇਰੇ ਕੋਲ ਸ਼ਬਦ ਨਹੀਂ ਹੈਗੇ ਐਸੇ ਮੈਂ ਸ਼ਬਦ ਬੋਲਾਂ। ਇਹ ਸਾਰੇ ਇਕੱਠੇ ਹੋ ਕੇ ਉਸ ਜਰਨੈਲ ਨੂੰ ਹਰਾਉਣਾ ਚਾਹੁੰਦੇ ਆ, ਪਰ ਲੋਕਾਂ ਨੇ ਜਦੋਂ ਬਟਨ ਨੱਪੇ ਨਾ, ਤੇ ਉਦੋਂ ਉਹਨਾਂ ਨੇ ਆਪਣੇ ਆਪ ਹੀ ਫੈਸਲਾ ਕਰ ਦੇਣਾ ਕਿ ਕੌਣ ਸਹੀ ਆ, ਕੌਣ ਗਲਤ ਹੈ, ਕਿਉਂਕਿ ਸੰਗਰੂਰ ਦੀ ਜਨਤਾ ਬੜੀ ਸੋਚ ਸਮਝ ਕੇ ਵੋਟ ਪਾਉਂਦੀ ਹੈ। ਆਪਣੀ ਮੱਤ ਦਾ ਦਾਨ ਕਰਨਾ ਉਹਨਾਂ ਨੇ।
ਲਗਾਤਾਰ ਸੋਸ਼ਲ ਮੀਡੀਆ ਤੇ ਪ੍ਰਚਾਰ ਵੀ ਚੱਲ ਰਿਹਾ, ਦੂਜੇ ਪਾਸੇ ਮੀਤ ਹੇਅਰ ਦੇ ਹੱਕ ਦੇ ਵਿੱਚ ਉਹਨਾਂ ਦੇ ਸਹੁਰਾ ਭੁਪਿੰਦਰ ਸਿੰਘ ਬਾਜਵਾ ਜਿਹੜੇ ਪ੍ਰਚਾਰ ਕਰ ਰਹੇ ਨੇ, ਤਾਂ ਉਹਨਾਂ ਨੂੰ ਵਿਵਾਦਾਂ ਦੇ ਘੇਰੇ ਦੇ ਵਿੱਚ ਅੱਜ ਸਿਮਰਨਜੀਤ ਮਾਨ ਦੇ ਜਿਹੜੇ ਉਹਨਾਂ ਦੇ ਸਮਰਥਕ ਨੇ, ਤਾਂ ਉਹਨਾਂ ਵੱਲੋਂ ਲਿਆ ਗਿਆ ਕਿ ਜਵਾਬ ਦੇਵੇ ਮੀਤ ਹੇਅਰ। ਕੀ